ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਵੀਡੀਓ ਦੇਖਣ ਲਈ ਬਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਆਪਾਂ ਗੱਲ ਕਰਦੇ ਹਾਂ ਬਈ ਜੀ ਬਾਇਰ ਕੰਪਨੀ ਦੇ ਜੋ ਪ੍ਰੋਡਕਟ ਹੁਣ ਲਾਂਚ ਹੋਇਆ ਕਣਕ ਵਾਸਤੇ, ਵੱਡੇ ਤਿੰਨ ਨਦੀਨਾਂ ਦਾ ਹੱਲ ਕਰੂਗਾ, ਜਿਸ ਦੇ ਵਿੱਚ ਆ ਗਈ ਪਾਲਕ, ਬਾਥੂ ਅਤੇ ਗੁੱਲੀ ਡੰਡੇ ਦਾ। ਇਹ ਦਵਾਈ ਵੀਰੇ 72 ਘੰਟਿਆਂ ਦੇ ਵਿੱਚ ਵਿੱਚ ਆਪਾਂ ਨੂੰ ਕਰਨੀ ਹੁੰਦੀ ਹੈ ਅਤੇ ਇਸ ਤੋਂ 25 ਦਿਨਾਂ ਬਾਅਦ ਆਪਾਂ ਨੇ ਪਾਣੀ ਲਾਉਣਾ ਕਣਕ ਨੂੰ। ਅਤੇ ਇਸ ਦਾ ਟਰਾਇਲ ਜ਼ਰੂਰ ਕਰੋ, ਇੱਕ ਦੋ ਕਿੱਲਿਆਂ ਦੇ ਕਰੋ, ਕਰਕੇ ਦੇਖੋ, ਫਿਰ ਦੇਖੋ ਵੀ ਰਿਜ਼ਲਟ ਦਿੰਦਾ ਜਾਂ ਨਹੀਂ ਦਿੰਦਾ। ਇੱਕੋ ਦਮ ਸਾਰੇ 'ਤੇ ਨਾ ਕਰੋ, ਉਹਨਾਂ ਨੇ ਪਹਿਲੀ ਵਾਰ ਲਾਂਚ ਕੀਤਾ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਇੱਕ ਵਾਰ ਜ਼ਰੂਰ ਟਰਾਈ ਕਰਿਓ ਮਟੀਨੋ ਮੋਰ। ਧੰਨਵਾਦ। ਹੋਰ ਵੀਡੀਓ ਦੇਖਣ ਲਈ ਬਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।